ਲਓ ਜੀ, ਆਪਾਂ ਪਾਉਣ ਲੱਗੇ ਹਾਂ ਮਿਰਚਾਂ ਦਾ ਅਚਾਰ। ਇਹ ਮਿਰਚਾਂ ਪਹਿਲਾਂ ਤੋੜੋ, ਤੋੜਨ ਤੋਂ ਬਾਅਦ ਇਹਨੂੰ ਧੋ ਲਓ ਚੰਗੀ ਤਰ੍ਹਾਂ, ਮਿੱਟੀ ਘੱਟਾ ਪੱਤਾ ਨਾ ਰਵੇ। ਜੇ ਪੱਤੇ ਰਹਿ ਗਏ ਤਾਂ ਇਹ ਛੇਤੀ ਗਲ ਜਾਂਦੀਆਂ ਨੇ, ਉੱਲੀ ਲੱਗ ਜੂ ਉਹਨਾਂ ਨੂੰ। ਚੰਗੀ ਤਰ੍ਹਾਂ ਉਸ ਤੋਂ ਬਾਅਦ ਸਾਫ਼ ਕਰਕੇ ਇਹਨੂੰ ਦੋ ਟੋਟੇ ਕਰ ਲਓ, ਧੁਰ ਤਿੱਕ ਨਹੀਂ ਕਰਨੇ, ਅੱਧੇ ਕਰਨੇ, ਯਾਨੀ ਕਿ ਮਿਰਚ ਪੂਰੀ ਦੀ ਪੂਰੀ ਰਵੇ ਤੇ ਵਿਚਾਲੋਂ ਟੋਟਾ ਕਰ ਲਓ ਇਹਦਾ। ਪੰਜ ਕਿਲੋ 'ਚ ਤੁਸੀਂ ਪਾਓ ਕਿਲੋ ਨੂਣ, ਅੱਧਾ ਕਿਲੋ ਪਾਓ ਮਸਾਲਾ, ਸਿਰਕਾ ਨਾ ਮਾਤਰੀ ਪਾਓ ਕਿਉਂਕਿ ਹਾਨੀਕਾਰਕ ਹੁੰਦਾ ਸਿਰਕਾ ਜਿਹੜਾ ਸਿੰਥੈਟਿਕ ਹੁੰਦਾ ਨਾ। ਜੇ ਨਹੀਂ ਸਰਦਾ ਤਾਂ ਮਾੜਾ ਮੋਟਾ ਸਿੱਟਾ ਦੇ ਲਓ ਉਹਦਾ, ਨਹੀਂ ਤਾਂ ਬਿਨਾਂ ਇਹ ਤੋਂ ਨੂਨ 'ਚ ਹੀ ਗਲ ਜਾਣਗੀਆਂ। ਜਦੋਂ ਸਾਰਾ ਤਿਆਰ ਹੋ ਗਈਆਂ, ਇਹਨੂੰ ਦੋ ਤਿੰਨ ਦਿਨ ਪੀਪੀ ਨੂੰ ਬੰਦ ਕਰਕੇ ਲਗਾਤਾਰ ਧੁੱਪ ਲਵਾਓ। ਉਦੋਂ ਬਾਅਦ ਦਸ ਦਿਨਾਂ ਬਾਅਦ ਤੁਹਾਡਾ ਅਚਾਰ ਤਿਆਰ। ਜੇ ਕਰਦ ਨਾਲ ਤੁਹਾਨੂੰ ਟਾਈਮ ਲੱਗਦਾ, ਮਿਰਚ ਲੈ ਲਓ, ਐਂ ਅੱਧੀ ਅੱਧੀ ਤੋੜੀ ਚੱਲੋ। ਲਓ, ਪੂਰੀ ਨਹੀਂ ਟੁੱਟਦੀ, ਅੱਧੀ ਟੁੱਟ ਕੇ ਇਹ ਆ ਨਾਲ ਹੀ ਰਹਿ ਜਾਂਦੀ ਆ। ਇਹ ਛੇਤੀ ਕੰਮ ਨਿਬੜ ਜਾਂਦਾ ਗਾ। ਜੇ ਕਿਸੇ ਨੂੰ ਜਲਦੀ ਹੋਵੇ, ਅਚਾਰ ਕੱਟੀ ਨਹੀਂ ਜਾਂਦੀ ਮੇਥੋਂ ਜਾਂ ਕਰਦ ਦਾ ਖਤਰਾ ਵੱਜ ਜਾਂਦਾ, ਇਹਨੂੰ ਐਂ ਪਾ ਲਓ। ਆਹ ਤਰੀਕਾ ਹੀ ਵਧੀਆ। ਉਹ ਜ਼ਿਆਦਾ ਬਿਹਤਰ ਇਹੀ ਆ ਵੀ ਇਹਨੂੰ ਦੋ ਟੋਟੇ ਕਰਕੇ ਚੀਰ ਕੇ ਪਾਓ, ਕਿਉਂਕਿ ਦੋ ਫਾੜੀਆਂ ਹੋ ਜਾਂਦੀਆਂ ਨੇ ਅੱਧ ਤੱਕ, ਇਹਦੇ ਵਿੱਚ ਸਾਰਾ ਨੂਣ ਮਸਾਲਾ ਰਲ ਜਾਂਦਾ। ਫਿਰ ਖੁੱਲ੍ਹਾ ਭਾਂਡਾ ਲੈ ਲਓ, ਖੁੱਲ੍ਹੇ ਭਾਂਡੇ 'ਚ ਲੈ ਕੇ ਇਹਨੂੰ ਚੰਗੀ ਤਰ੍ਹਾਂ ਇੱਦਾਂ ਮਸ ਲਓ ਸਾਰੇ ਨੂੰ, ਵੀ ਮਸਾਲਾ ਸਾਰਾ ਵਿੱਚ ਰਲ ਜੇ ਇਹਦੇ। ਚੰਗੀ ਤਰ੍ਹਾਂ ਮਸਲ ਕੇ ਇਹਨੂੰ ਉਦੋਂ ਬਾਅਦ ਪੀਪੀ ਵਿੱਚ ਜਿਹੜੀ 'ਚ ਪਾਉਂਗੇ, ਜਿੰਨਾ ਕੁ ਪਾਉਂਗੇ, ਪੀਪੀ ਇਹਨਾਂ ਦੇਖੋ ਵੀ ਪੂਰੀ ਫੁੱਲ ਭਰੀ ਹੋਣੀ ਚਾਹੀਦੀ ਆ। ਉਹਨੂੰ ਕੁੱਟ-ਕੁੱਟ ਕੇ ਦੱਬ-ਦੱਬ ਕੇ ਪਾਓ। ਜੇ ਨਾ ਦੱਬ ਕੇ ਪਾਇਆ, ਪੀਪੀ ਊਣੀ ਰਹਿ ਗਈ, ਫਿਰ ਉੱਲੀ ਲੱਗਣ ਦਾ ਖਤਰਾ ਰਹਿੰਦਾ ਗਾ। ਚਾਹੇ ਛੋਟਾ ਭਾਂਡਾ ਚਾਹੇ ਵੱਡਾ ਭਾਂਡਾ, ਜੇ ਜਿੰਨੀਆਂ ਵੀ ਤੁਸੀਂ ਮਿਰਚਾਂ ਪਾਉਣੀਆਂ ਨੇ, ਕਿਲੋ ਪਾਉਣੀਆਂ, ਦੋ ਕਿਲੋ, ਪੰਜ ਕਿਲੋ, ਦਸ ਕਿਲੋ, ਉਹ ਇਹੋ ਜਿਹਾ ਭਾਂਡਾ ਲੈ ਕੇ ਵੀ ਪੂਰਾ ਗਲ ਤੱਕ ਉਹਨੂੰ ਨੱਪਿਆ ਜਾਵੇ। ਨੱਪ ਨੱਪ ਕੇ ਕੁੱਟ-ਕੁੱਟ ਕੇ ਪਾਓ, ਚਾਹੇ ਸੋਟੀ ਲੈ ਲਓ, ਉਹਨੂੰ ਨਾ ਪੂਰੇ ਜ਼ੋਰ ਜ਼ੋਰ ਦੱਬ ਕੇ ਪਾਓ। ਕਦੇ ਤੁਹਾਡਾ ਅਚਾਰ ਖਰਾਬ ਨਹੀਂ ਹੁੰਦਾ, ਚਾਹੇ ਦਸ ਸਾਲ ਰੱਖ ਲਓ ਤੁਸੀਂ। ਅਸੀਂ ਅਚਾਰ ਪਾਉਣੇ ਆ, ਸਾਡਾ ਅਚਾਰ ਜਿੰਨਾ ਚਿਰ ਖਤਮ ਨਹੀਂ ਹੁੰਦਾ, ਜਮਾਂ ਵੀ ਖਰਾਬ ਨਹੀਂ ਹੁੰਦਾ। ਅੰਬ ਦਾ ਪਾ ਲਓ, ਮਿਰਚਾਂ ਦਾ ਪਾ ਲਓ, ਨਿੰਬੂ ਦਾ ਪਾ ਲਓ, ਅਸੀਂ ਬਹੁਤ ਵਾਰੀ ਅਚਾਰ ਪਾਉਂਦੇ ਆ ਤੇ ਯਾਰ ਮਿੱਤਰ ਲੈ ਵੀ ਜਾਂਦੇ ਨੇਗੇ। ਐਤਕੀਂ ਵੀ ਯਾਰ ਮਿੱਤਰਾਂ ਨੂੰ ਕਹਿਣਾ ਗਾ ਵੀ ਜਿਹੜੇ ਵੀ ਦੋਸਤ ਮਿੱਤਰ ਹੈਗੇ ਨੇ, ਲੈ ਕੇ ਜਾਣਾ ਅਚਾਰ, ਲਿਜਾ ਸਕਦੇ ਨੇਗੇ। ਬਣਿਆ ਬਣਾਇਆ ਅਚਾਰ ਤਿਆਰ ਹੋ ਜਾਂਦਾ। ਧੰਨਵਾਦ ਜੀ।